ਸਮਾਣਾ ਦੇ ਪਿੰਡ ਤੁਹਾਨੂੰ ਦਿਖਾਉਣ ਜਾ ਰਹੇ ਦੋਦੜਾ ਦਾ ਗੁਰਦੁਆਰਾ। ਤੁਸੀਂ ਦੇਖੋ, ਗੁਰਦੁਆਰਾ ਦੋਦੜਾ ਹੈ ਜਿਹੜਾ, ਇੱਥੇ ਬੀਤੀ ਰਾਤ ਕੋਈ ਚੋਰ ਦਾਖਲ ਹੋਇਆ। ਉਹ ਪੌੜੀ ਤੁਸੀਂ ਦੇਖੋ, ਪੌੜੀ ਲਾਈ ਹੈ, ਪੌੜੀ ਦੇ ਰਾਹੀਂ ਉਹ ਗੁਰਦੁਆਰੇ ਤੇ ਇੰਟਰ ਹੁੰਦੇ ਹੈ ਔਰ ਕੋਈ ਚੀਜ਼ ਚੱਕੀ ਹੈ। ਉਹਨਾਂ ਨੇ ਬਤਾਇਆ ਗਿਆ ਵੀ ਚਾਰ ਥੇ, ਜਿਨ੍ਹਾਂ ਵਿੱਚ ਇੱਕ ਇਹਨਾਂ ਨੇ ਕਾਬੂ ਕਰ ਲਿਆ, ਉਹ ਪੁਲਿਸ ਕੇ ਹਵਾਲੇ ਕਰਤਾ। ਦੋਦੜਾ ਪਿੰਡ ਦੇ ਨਿਵਾਸੀ ਜਿਨ੍ਹਾਂ ਨੇ ਦੱਸਿਆ ਕਿ ਬੀਤੀ ਰਾਤ ਜਿਹੜਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਪੌੜੀ ਲਾ ਕੇ ਗੁਰਦੁਆਰੇ 'ਚ ਦਾਖਲ ਹੋਏ ਹੈ ਔਰ ਉਹਨਾਂ ਨੇ ਕੀ ਕੀ ਹਰਕਤ ਕਰਨੀ ਸੀ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਨੇ ਔਰ ਪਿੰਡ ਵਾਲਿਆਂ ਨੇ ਇੱਕ ਵਿਅਕਤੀ ਨੂੰ ਦੱਸਿਆ ਕਿ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਹੈ। ਪੁਲਿਸ ਅਧਿਕਾਰੀ ਸਮਾਣਾ ਸਦਰ ਦੇ ਅਵਤਾਰ ਸਿੰਘ ਇੱਥੇ ਆ ਕੇ ਗਏ, ਉਹਨਾਂ ਨੇ ਤਹਿਕੀਕਾਤ ਸ਼ੁਰੂ ਕਰ ਦਿੱਤੀ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿੰਡ ਵਾਸੀਆਂ ਨੂੰ ਵੀ ਅਸੀਂ ਜਲਦੀ ਹੀ ਕਥਿਤ ਜਿਹੜੇ ਆਏ ਹੈ ਲੋਕ, ਉਹਨਾਂ ਨੂੰ ਅਸੀਂ ਕਾਬੂ ਕਰ ਲਾਂਗੇ। ਹੁਣ ਸਮਾਂ ਦੱਸੇਗਾ ਵੀ ਪੁਲਿਸ ਕਦੋਂ ਇਹਨਾਂ ਨੂੰ ਕਾਬੂ ਕਰਦੀ ਹੈ। ਇੱਥੇ ਪਿੰਡ ਵਾਸੀ ਇਕੱਠੇ ਹੋਏ ਹੈ, ਬੀਬੀਆਂ ਵੀ ਖੜੇ ਹੈ ਇੱਥੇ ਜਿਹੜੇ ਰੋਜ਼ ਗੁਰਦੁਆਰਾ ਸਾਹਿਬ ਆਉਂਦੇ ਮੱਥਾ ਟੇਕਣ ਵਾਸਤੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਗੁਰਮੀਤ ਕੌਰ ਜੀ।
ਹਾਂ ਮਾਤਾ ਜੀ, ਇੱਕ ਚੋਰ ਆਏ, ਤੁਹਾਨੂੰ ਪਤਾ ਲੱਗਿਆ?
ਹਾਂਜੀ, ਲੋਕ ਮਿਟ ਕਰੀ ਜੀ।
ਕੀ ਦੱਸ ਰਹੇ ਹੈ?
ਵੀ ਚਾਰ ਬੰਦੇ ਤੇ ਜੀ।
ਚਾਰ ਬੰਦੇ?
ਹਾਂਜੀ।
ਕੁਛ ਲੈ ਵੀ ਗਏ ਸਾਮਾਨ ਚੱਕੇ?
ਕੀ ਪਤਾ ਜੀ, ਖਬਰ ਕੀ ਲਿਜਾਂਦੇ ਨਾ ਜੀ ਲਗਾਈ।
ਫੜ ਲਿਆ ਉਹਨਾਂ ਚੋਂ ਕੋਈ? ਫੜ ਵੀ ਲਿਆ?
ਇੱਕ ਫੜ ਲਿਆ ਜੀ, ਹਾਂ।
ਇੱਕ ਫੜ ਲਿਆ।
ਹਾਂਜੀ, ਹਾਂ।
ਬਲਵਿੰਦਰ ਕੌਰ ਹੈ।
ਹਾਂ, ਜਿਹੜੇ ਗੁਰਦੁਆਰੇ ਦੇ ਵਿੱਚ ਚੋਰ ਆਏ ਹੈ, ਕੀ ਕੁਛ ਲੈ ਗਏ ਹੈ? ਕਿੰਨੇ ਬੰਦੇ ਸੀ?
ਹੁਣ ਇਹ ਤਾਂ ਬਹੁਤ ਗਲਤ ਕੰਮ ਹੋ ਰਿਹਾ ਸਾਡੇ ਪਿੰਡ 'ਚ। ਹੁਣ ਅੱਜ ਤੇ ਸਾਡੇ ਗੁਰੂ ਘਰ 'ਚ ਪਏ ਨੇ, ਕੱਲ ਨੂੰ ਸਾਡੇ ਬੰਦੇ ਮੋਟਰਾਂ ਤੇ ਹੁੰਦੇ ਨੇ, ਸਾਡੀਆਂ ਕੰਧਾਂ ਵੀ ਟੱਪ ਸਕਦੇ ਨੇ। ਇਹ ਬਹੁਤ ਬੇਇੱਜ਼ਤੀ ਵਾਲੀ ਗੱਲ ਏ। ਇਹਨਾਂ ਨੂੰ ਫੜਨਾ ਚਾਹੀਦਾ, ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ ਵੀ ਇਹੋ ਜਿਹੀ ਘਟਨਾ ਸਾਡੇ ਪਿੰਡ 'ਚ ਨਾ ਹੋਵੇ, ਵੀ ਬਹੁਤ ਗਲਤ ਕੰਮ ਹੋ ਰਿਹਾ ਇੱਥੇ ਸਾਡੇ ਗੁਰੂ ਘਰ ਦੇ ਵਿੱਚ। ਏਡੀ ਬੇਕਦਰੀ ਹੋ ਗਈ ਏ, ਇਹ ਆਪਣੀ ਵੀ ਕਰਨਗੇ ਕੱਲ ਨੂੰ। ਇਹ ਸਾਡੇ ਪਿੰਡ 'ਚ ਕਈ ਹਿੱਲਾਂ ਹੋ ਗਈਆਂ।
ਜਿਹੜੇ ਨਛੱਤਰ ਸਿੰਘ ਜੀ, ਕਿੰਨੇ ਵਜੇ ਦੀ ਘਟਨਾ ਹੈ?
ਨਛੱਤਰ ਸਿੰਘ ਜੀ।
ਕਿੰਨੇ ਵਜੇ ਪਤਾ ਲੱਗਿਆ ਪਿੰਡ ਵਾਲਿਆਂ ਨੂੰ?
12 ਕੁ ਵਜੇ ਦੀ, ਤਕਰੀਬਨ 12 ਕੁ ਵਜੇ ਦੀ ਘਟਨਾ ਜੀ ਇਹ।
ਕਿੰਨੇ ਕੁ ਬੰਦੇ ਦੱਸੇ ਹੈ?
ਚਾਰ ਬੰਦੇ ਦੱਸਿਆ ਜੀ ਵੀ ਚਾਰ
ਕੋਈ ਕੈਮਰੇ ਮੇ ਰਿਕਾਰਡ ਹੋਏ ਹੈ ਕਿਸੇ ਚ, ਅੰਦਰ ਵਾਲੇ, ਬਾਹਰ ਵਾਲੇ ਚ?
ਦੇਖਿਆ ਹੋਣਾ ਜੀ ਇਹਨਾਂ ਨੇ, ਸੰਗਤ ਨੇ ਹੋਣਾ ਰਿਕਾਰਡਿੰਗ ਜੀ, ਹਾਂ।
ਤੇ ਕੀ ਮੰਗ ਕਰਦੇ, ਪੁਲਿਸ ਆ ਗਈ?
ਪੁਲਿਸ ਵਾਲੇ ਤੋਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਤੇ ਕਾਰਵਾਈ ਹੋਵੇ, ਪੁੱਛ ਗਿੱਛ ਹੋਈ ਜਾਵੇ ਵੀ ਹੋਰ ਕਿਹੜੇ ਬੰਦੇ ਨੇ ਜੀ, ਜਿਹੜੇ ਹੋਰ ਤਿੰਨ ਬੰਦੇ ਨੇ, ਵੀ ਤਿੰਨ ਬੰਦੇ ਜਿਹੜੇ ਹੋਰ ਨੇ, ਉਹਨਾਂ ਤੋਂ ਪੁੱਛ ਗਿੱਛ ਕੀਤੀ ਜਾਵੇ ਵੀ ਕਿਹੜੇ ਕਿਹੜੇ ਨੇ, ਕਿੱਥੇ ਦੇ ਨੇ ਉਹ। ਹਾਂਜੀ।
ਘਟਨਾ ਦਾ ਸਾਨੂੰ ਜਾਣਕਾਰੀ ਮਿਲੀ ਹੈ ਜੀ ਰਾਤ ਦੇ 12 ਕੁ ਵਜੇ ਲਵੇ ਗਵਾਂਢੀਆਂ ਨੇ ਦੱਸਿਆ, ਰੌਲਾ ਪਾਇਆ ਵੀ ਗੁਰਦੁਆਰੇ ਵਿੱਚ ਚੋਰ ਬੜੇ ਨੇ 12 ਕੁ ਵਜੇ ਤਕਰੀਬਨ। ਤੇ ਸਾਡੇ ਪਿੰਡ ਦਾ ਇੱਕ ਕਾਕਾ, ਕਾਕਾ ਕਹਿੰਦੇ ਨੇ ਇਹਨੂੰ, ਉਹ ਸਮਾਣੇ ਤੋਂ ਨੇ ਬੰਦੇ, ਤਿੰਨ ਚਾਰ ਬੰਦੇ ਇਹਦੇ ਨਾਲ।
ਕੀ ਕੁ ਸਮਾਨ ਲੈ ਗਏ?
ਸਮਾਨ ਕੋਈ ਲਗੇ ਲਵੇ ਚੱਲ ਗਏ ਸੀ।
ਕੋਈ ਕਾਬੂ ਆ ਗਿਆ?
ਇੱਕ ਕਾਬੂ ਆ ਗਿਆ ਜੀ, ਕਾਕਾ ਕਾਬੂ ਆ ਗਿਆ।
ਤੇ ਬਾਹਰ ਕੈਮਰੇ ਲੱਗੇ ਤੁਹਾਡੇ ਬਾਹਰਲੇ ਪਾਸੇ?
ਬਾਹਰਲੇ ਪਾਸੇ ਨਹੀਂ ਹੈਗੇ ਜੀ, ਇੱਧਰ ਅੰਦਰ ਹੈਗੇ ਨੇ।
ਅੰਦਰ ਜੋ ਅੰਦਰ ਕੁਝ ਕੀਤਾ ਉਹਨਾਂ ਨੇ, ਉਹ ਰਿਕਾਰਡਿੰਗ ਹੋਈ ਹੈ?
ਅੰਦਰ ਜਦੋਂ ਵੜ ਗਿਆ ਜੀ ਗੇਟ ਖੋਲ ਕੇ ਉਹ, ਉਦੋਂ ਰੌਲਾ ਪੈ ਗਿਆ, ਉਹਦੀ ਵਾਪਸ ਨਿਕਲ ਗਿਆ ਉਹ।
ਨਹੀਂ, ਅੰਦਰ ਬੜੇ ਹੋਣਗੇ ਉਸ ਟਾਈਮ ਤੋਂ ਅੰਦਰ ਤਾਂ ਕੈਮਰਾ ਚੱਲ ਰਿਹਾ ਹੋਣਾ ਗੁਰਦੁਆਰੇ ਦਾ।
ਹਲੇ ਉੱਥੇ ਤੱਕ ਗਈ ਨਹੀਂ, ਲਾਈਟ ਕੱਟ ਕੇ ਵੜਿਆ ਅੰਦਰ।
ਅੱਛਾ, ਲਾਈਟ ਵੀ ਕੱਟਦੀ?
ਹਾਂ, ਲਾਈਟ ਕੱਟਤੀ ਬਿਜਲੀ ਕੱਟਤੇ, ਕੱਟਣ ਤੋਂ ਬਾਅਦ ਰੌਲਾ ਪੈ ਗਿਆ।
ਹੁਣ ਉਹਨਾਂ ਵਿੱਚੋਂ ਕੋਈ ਕਾਬੂ ਆਇਆ ਚਾਰ ਵਿੱਚੋਂ?
ਕਾਕਾ ਫੜ ਲਿਆ ਜੀ, ਕਾਕਾ ਫੜਿਆ ਜੀ।
ਉਹ ਪਿੰਡ ਦਾ ਹੈ?
ਹਾਂ ਜੀ, ਪਿੰਡ ਦਾ ਜੀ।
ਤੇ ਬਾਕੀ ਬੰਦੇ?
ਬਾਕੀ ਬੰਦੇ ਫਰਾਰ ਨੇ। ਕਹਿੰਦੇ ਵੀ ਐਸਐਚਓ ਅਵਤਾਰ ਸਿੰਘ ਆਏ ਸੀ ਸਦਰ ਵਾਲੇ।
ਕੀ ਕਹਿ ਗਏ?
ਉਹ ਕਹਿੰਦੇ ਵੀ ਅਸੀਂ 2 ਘੰਟੇ ਸਾਨੂੰ ਦੇ ਦਿਓ, 2 ਘੰਟੇ ਦੇ ਵਿੱਚ ਸਾਰੀ ਕਹਿੰਦੇ ਤੁਹਾਡੇ ਪੂਰੀ ਰਿਪੋਰਟ ਕਰ ਦਾਂਗੇ।
ਠੀਕ ਹੈ।
ਪਿੰਡ ਵਾਲਿਆਂ ਨੇ ਜੋ ਸਾਨੂੰ ਦੱਸਿਆ ਜੀ, ਰਾਤ ਕਿਨੇ ਹੈਗਾ ਸੀ ਟਾਈਮ ਲੇਟ ਕਾਫੀ, ਰਾਤ ਦਾ ਟਾਈਮ ਸੀਗਾ। ਉੱਥੇ ਇੱਕ ਨਾ ਇੱਕ ਦੋ ਬੰਦੇ ਜਿਹੜੇ ਗੁਰੂ ਘਰ ਦੇ ਵਿੱਚ ਜੋ ਇੱਕ ਬੰਦਾ ਲਖਵੀਰ ਸਿੰਘ ਹੈਗਾ ਪੁੱਤਰ ਗੁਰਪ੍ਰੀਤ ਸਿੰਘ, ਇੱਕ ਬੰਦਾ ਹੈਗਾ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਦੋਦੜੇ ਪਿੰਡ ਦੀ ਰਹਿਣ ਵਾਲੇ ਨੇਗੇ। ਐਕਚੁਅਲੀ ਡਿਕਟ ਹੈਗੇ ਨੇਗੇ, ਇਹ ਟਿਕਟ ਹੈਗੇ ਨੇ ਨਸ਼ੇ ਦੀ ਪੂਰਤੀ ਲਈ, ਠੀਕ ਹੈ ਨਾ। ਇਹ ਚੋਰੀ ਕਰਨ ਦੀ ਨੀਤ ਨਾਲ ਇਹ ਜਿਹੜੇ ਹੈਗੇ ਨੇ ਗੁਰੂ ਘਰ ਦੇ ਵਿੱਚ ਇਹ ਵੜੇ ਸੀਗੇ, ਠੀਕ ਹੈ। ਉਸ ਸੰਬੰਧੀ ਸਾਡੇ ਜਿਹੜੇ ਚੌਂਕੀ ਇੰਚਾਰਜ ਵੱਲੋਂ ਇੱਕ ਜਿਹੜਾ ਹੈਗਾ ਚੋਰ ਜਿਹੜਾ ਲਖਵੀਰ ਸਿੰਘ ਮੌਕੇ ਤੇ ਲੋਕਾਂ ਨੇ ਫੜ ਕੇ ਉਹਨਾਂ ਦੇ ਹੈਂਡਓਵਰ ਕੀਤਾ ਸੀ, ਜਿਸ ਤੋਂ ਪਾਸੋਂ ਅਸੀਂ ਹੁਣ ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ। ਜੋ ਵੀ ਦੌਰਾਨੇ ਪੁੱਛਗਿੱਛ ਜੋ ਗੱਲ ਸਾਹਮਣੇ ਆਊਗੀ, ਅਸੀਂ ਉਸ ਸੰਬੰਧੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹਦੇ ਚਾਰ ਬੰਦੇ ਕਹਿ ਰਹੇ ਹੈ, ਇੱਕ ਪਿੰਡ ਦਾ, ਤਿੰਨ ਹੋਰ ਦੱਸ ਰਹੇ ਹੈ।
ਨਹੀਂ, ਇਹ ਜੋ ਮੈਂ ਇੰਟਰੋਗੇਸ਼ਨ ਤੇ ਉਹਦੇ ਨਾਲ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਆ, ਉਹ ਦੱਸਿਆ ਵੀ ਅਸੀਂ ਦੋ ਹੀ ਬੰਦੇ ਸੀਗੇ, ਦੋ ਬੰਦੇ ਨੇ। ਇਹਨਾਂ ਨੇ ਹੋਰ ਵੀ ਦੱਸਿਆ ਵੀ ਅਸੀਂ ਇਹਨਾਂ ਦੇ ਕੁਝ ਦਿਨ ਪਹਿਲਾਂ ਸਕੂਲ ਦੇ ਵਿੱਚੋਂ ਵੀ ਕਣਕ ਵਗੈਰਾ ਉਹ ਵੀ ਮੰਨਿਆ ਵੀ ਇਹ ਮੈਂ ਚੋਰੀ ਕੀਤੀ ਸੀਗੀ, ਠੀਕ ਆ। ਇਹ ਜੋ ਨਸ਼ੇ ਦੀ ਆਪਣੀ ਪੂਰਤੀ ਲਈ ਜਿਹੜਾ ਹੈਗਾ ਡਿਕਟ ਹੈਗੇ ਨੇਗੇ ਤੇ ਨਸ਼ੇ ਦੀ ਪੂਰਤੀ ਲਈ ਇਹ ਜਿਹੜਾ ਕੁਝ ਕਰ ਰਹੇ ਨੇ।
ਅਵਤਾਰ ਸਿੰਘ, ਜਿਹੜੇ ਬੰਦੇ ਕੋਈ ਵੀ ਐਨੀਵਨ ਹੈ, ਜੇ ਟੂ ਵੀਲਰ ਤੇ ਮੂੰਹ ਢੱਕ ਕੇ ਜਾਂਦੇ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੀ ਵਾਰਦਾਤ ਕਰ ਰਹੇ ਜਿਹੜੇ ਕਿ ਪਛਾਣ ਨਹੀਂ ਆਉਂਦੇ, ਚਲੇ ਜਾਂਦੇ, ਤੁਰ ਜਾਂਦੇ ਨਾ, ਵਿਦਆਊਟ ਨੰਬਰ ਵੀ ਨਹੀਂ ਹੁੰਦਾ ਇਹਨਾਂ ਦੇ ਮੋਟਰਸਾਈਕਲਾਂ ਤੇ।
ਦੇਖੋ, ਉਸ ਸੰਬੰਧੀ ਅਸੀਂ ਜਦੋਂ ਕਦੋਂ ਵੀ ਨਾਕਾਬੰਦੀ ਲਾਉਂਦੇ ਹਾਂ ਅਸੀਂ, ਜਦੋਂ ਕੋਈ ਇਹੋ ਜਿਹਾ ਸਾਨੂੰ ਕੋਈ ਬੰਦਾ ਮੂੰਹ ਢੱਕਿਆ ਵਾਲਾ ਜਾਂ ਕੱਪੜਾ ਮੂੰਹ ਦੇ ਸਿਰ 'ਤੇ ਬੰਨਿਆ ਹੋਇਆ ਮਿਲਦਾ ਤਾਂ ਅਸੀਂ ਉਹਦੇ ਖਿਲਾਫ ਉਹਦਾ ਬਣਦਾ ਚਲਾਨ ਕੱਟਦੇ ਹਾਂ ਅਸੀਂ ਉਸ ਸੰਬੰਧੀ, ਠੀਕ ਹੈ। ਬਾਕੀ ਜਦੋਂ ਕੋਈ ਇਹੋ ਜਿਹਾ ਕੋਈ ਸਾਨੂੰ ਮਿਲੂਗਾ ਤਾਂ ਬਿਲਕੁਲ ਕਿਸੇ ਨੂੰ ਨਹੀਂ ਛੱਡਿਆ ਜਾਊਗਾ।
ਜਿਹੜਾ ਇਹ ਮਾਮਲਾ ਹੈ, ਹੁਣ ਮੁਕੱਦਮਾ ਦਰਜ ਕਰ ਰਹੇ ਹੋ ਇਸ ਤੋਂ?
ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਅਸੀਂ ਸੰਬੰਧਿਤ ਜਿਹੜਾ ਹੈ ਪਿੰਡ ਦੇ ਲੋਕ ਬੁਲਾਏ ਨੇਗੇ, ਪਬਲਿਕ, ਜਿਹਨੇ ਕੋਈ ਉਹਦਾ ਬਿਆਨ ਲਿਖ ਕੇ ਕੋਈ ਬਿਆਨ ਲਿਖਾਊਗਾ ਸਾਡੇ ਕੋਲ ਤਾਂ ਅਸੀਂ ਉਹ ਕਰਾਂਗੇ। ਬਾਕੀ ਇਹਦੇ ਵਿੱਚ ਹੋਰ ਕੋਈ ਮਕਸਦ ਨਹੀਂ ਹੈਗਾ, ਸਿਰਫ ਇਹ ਨਸ਼ੇ ਦੀ ਪੂਰਤੀ ਲਈ ਜਿਹੜਾ ਕੁਝ ਕਰੇ।
ਓਕੇ। ਕੈਮਰਾਮੈਨ ਪਰਸਨ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.